ਆ ਪਿਆ ਫੋਨ, ਮੈਨੂੰ ਕੋਈ ਲੋੜ ਨਹੀਂ ਗੱਲ ਕਰਨ ਦੀ। ਕਿੱਦਾਂ ਟਕੇ ਟਕੇ ਦੀਆਂ ਗੱਲਾਂ ਕਰਦੀ ਆ। ਮੈਂ ਕਿਹਾ ਹਟ ਜੇਗੀ, ਹਟ ਜੇਗੀ। ਜਿੰਨਾ ਚਿਰ ਮੈਨੂੰ ਗੁੱਸਾ ਨਹੀਂ ਨਾ ਚੜਿਆ, ਓਨਾ ਚਿਰ ਹਟੀ ਨਹੀਂ ਗੀ।
ਉਹ ਕੀ ਹੋ ਗਿਆ ਵਾ? ਕਿਉਂ ਲੋਹੀ ਲੱਖੀ ਹੋਈ ਜਾਨੀ ਇੰਨੀ?
ਹੋਣਾ ਕੀ ਆ?
ਹੈਂ?
ਆ ਨਵ ਦੀ ਸੱਸ, ਇਹਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ। ਮੈਂ ਤਾਂ ਨਹੀਂ, ਇਹ ਬੜੀ ਚੰਗੀ ਆ, ਪਰ ਇਹਨੂੰ ਨਹੀਂ ਜੇ ਬੋਲਣਾ ਆਉਂਦਾ, ਕੋਈ ਫਾਇਦਾ ਨਹੀਂ ਇਹਨਾਂ ਵਾਲਾ।
ਹੁਣ ਉਹਦੇ ਨਾਲ ਪੰਗਾ ਪਾ ਲਿਆ ਕੋਈ ਨਵਾਂ?
ਐਡੀ ਜ਼ਬਾਨ ਆ, ਪਤਾ ਕਿੱਦਾਂ ਦੀਆਂ ਗੱਲਾਂ ਸੁਣਾਉਂਦੀ, ਜੇ ਤੁਸੀਂ ਸੁਣਦੇ ਨਾ ਤਾਂ ਤੁਸੀਂ ਵੀ ਗਰਮ ਹੋ ਜਾਣਾ ਸੀ।
ਉਹ ਯਾਰ, ਕੋਈ ਸੋਚ ਥੋੜਾ ਬਹੁਤਾ, ਰਿਸ਼ਤੇਦਾਰੀ ਆ, ਕੁੜਮਣੀ ਲੱਗਦੀ ਸਾਡੀ, ਕੀ ਕਰਨ ਡਈ ਆ ਤੂੰ?
ਉਹ ਹੁਣ ਡੈ ਪਈ ਉਹ ਪੱਖਬਾਜ਼ੀ ਕਰਨ, ਦਿੰਦੀ ਏ ਜੱਸ ਦਾ ਸਾਥ ਤੇ ਨਵ ਨੂੰ ਕਰਦੀ ਏ ਗੱਲਾਂ। ਪਹਿਲਾਂ ਉਹਨੂੰ ਪੜ੍ਹਨੇ ਪਾ ਲਿਆ, ਜਦੋਂ ਇਹਨਾਂ ਨੂੰ ਪਤਾ ਹੈ ਵੀ ਉਹਨੂੰ ਅਸੀਂ ਪੜ੍ਹਨੇ ਪਾਉਣਾ ਵਾ ਤੇ ਫੇਰ ਉਹਦੇ ਕੋਲ ਕੰਮ ਕਿੱਥੋਂ ਹੋਣਾ? ਇਹ ਹੁਣ ਆਂਦੇ ਵੀ ਪੜ੍ਹ ਵੀ ਜਾਵੇ ਤੇ ਕੰਮ ਵੀ ਸਾਰਾ ਕਰੇ, ਤਾਂ ਦੂਜੀ ਨੂੰ ਕੀ ਗੱਲ, ਉਹ ਕੰਮ ਨਹੀਂ ਕਰ ਸਕਦੀ?
ਨਹੀਂ, ਹੁਣ ਫੋਨ ਉਹਨੇ ਲਾਇਆ ਕਿ ਤੂੰ ਲਾਇਆ ਸੀ?
ਮੈਂ ਲਾਉਣਾ ਸੀ ਫੋਨ, ਮੈਂ ਤਾਂ ਲਾਉਂਦੀ ਤੇ ਮੈਂ ਨਵ ਨੂੰ ਲਾਉਣਾ ਸੀ, ਇਹਨੂੰ ਕੀ ਕਰਨ ਨੂੰ ਲਾਉਣਾ? ਆਪੇ ਆਇਆ ਫੋਨ ਤੇ ਬੜੀਆਂ ਗੱਲਾਂ ਕੀਤੀਆਂ, ਮੇਰੀ ਬੜੀ ਬੇਇੱਜ਼ਤੀ
ਚੱਲ ਤੂੰ ਕਹਿਣਾ ਸੀ, ਕੋਈ ਨਹੀਂ ਭੈਣ ਜੀ, ਤੁਹਾਡੇ ਘਰ ਦਾ ਮਸਲਾ, ਜਿੱਦਾਂ ਮਰਜ਼ੀ ਕਰੋ।
ਨਹੀਂ, ਇਹ ਗੱਲ ਨਹੀਂ ਗੀ ਵੀ ਉਹ ਮੁੰਡੇ ਵਾਲੇ ਆ ਤੇ ਮੈਂ ਧੀ ਵਾਲੀ ਆ, ਤੇ ਉਹ ਜੋ ਜੀ ਕਹੇ ਮੈਨੂੰ ਕਹੀ ਜਾਏ। ਮੈਂ ਨਹੀਂ ਜੇ ਸੁਣਨੀਆਂ ਸਾਨੀਆਂ, ਮੈਨੂੰ ਕੀ ਲੋੜ ਦੀਆਂ ਗੱਲਾਂ ਸੁਣਨ?
ਉਹ ਚੱਲ ਨਾ ਸੁਣ, ਮਾੜੀ ਚੰਗੀ ਤੇ ਨਾ ਕਰ।
ਮੈਂ ਇਹਦੇ ਘਰੋਂ ਜਾ ਕੇ ਖਾਣ ਡਈ ਆ, ਇਹ ਵੰਡਦੀ ਫਿਰਦੀ ਨਾਲੇ ਲੋਕਾਂ ਨੂੰ।
ਉਹ ਚੁੱਪ ਵੀ ਕਰ, ਸਾਹ ਵੀ ਲਿਆ।
ਸਾਹ ਵੀ ਲੈ। ਇਹਨੂੰ ਪਹਿਲੀ ਵਾਰੀ ਹੁਣ ਮੇਰੇ ਕੋਲ ਫੋਨ ਆ ਗਿਆ, ਹੁਣ ਤਾਂ ਮੈਂ ਲਈਆਂ ਸੁਣ, ਜੇ ਕਿਤੇ ਹੁਣ ਕੀਤੀ ਇਹਦੀਆਂ ਲੀਰਾਂ ਵੇਖੀ ਮੈਂ ਲਾਹੁੰਦੀ ਕਿੱਦਾਂ।
ਮੇਰੀ ਗੱਲ ਸੁਣ, ਆਪਾਂ ਧੀ ਵਾਲੇ ਆ।
ਧੀ ਧੂ
ਨਾਲੇ ਧੀਆਂ ਵੀ ਸਾਡੀਆਂ ਦੋ ਉਹਨਾਂ ਦੇ ਘਰ, ਏਦਾਂ ਚੰਗੇ ਨਹੀਂ ਲੱਗੀਦਾ।
ਅੱਛਾ ਜੀ, ਮੈਂ ਹੁਣ ਧੀ ਵਾਲੀ ਤੇ ਮੈਂ ਆਪਣੀ ਬੇਇੱਜ਼ਤੀ ਕਰਾਈ ਜਾਵਾਂ? ਮੈਂ ਨਹੀਂ ਮੈਂ ਬੇਇੱਜ਼ਤੀ ਕਰਾਉਣੀ।
ਮੈਨੂੰ ਨਹੀਂ ਪਤਾ ਕਿਹੜੇ ਤੇਰੇ ਗਲ ਚੋਂ 100-100 ਵਾਲੇ ਹਾਰ ਲਾਹ ਕੇ ਲੈ ਗਈ ਆ ਉਹ।
ਗੱਲਾਂ ਕਰਦੀ।
ਉਹੋ ਹੀ ਗੱਲਾਂ ਕਰੀ ਜਾਂਦੀ ਆ।
ਬੰਦਾ ਗੱਲ ਕਰਨ ਲੱਗਾ ਸੋਚਦਾ ਤਾਂ ਹੈ ਨਾ।
ਤੇਰੀ ਬਣਦੀ ਵੀ ਆ ਕਿਤੇ।
ਆਹੋ ਬਸ ਠੀਕ ਆ, ਉਹ ਜੋ ਮਰਜ਼ੀ ਕਵੇ, ਮੈਂ ਗੂੰਗੀ ਹੋ ਕੇ ਬੈਠੀ ਰਵਾਂ, ਫੇਰ ਬਣਦੀ ਆ।
ਜਾ ਫੇਰ ਲੜ ਜਾ ਕੇ ਉਹਨਾਂ ਨਾਲ।
ਕੋਈ ਗੱਲ ਨਹੀਂ, ਲੜ ਲੂੰਗੀ ਮੈਂ, ਚੂੜੀਆਂ ਨਹੀਂ ਪਾਈਆਂ ਹੈਗੀਆਂ ਲੜਨ ਵਾਸਤੇ, ਮੈਂ ਜਾਵਾਂਗੀ ਨਾ ਉੱਥੇ। ਇਹਨੇ ਪੰਗਾ ਲਿਆ ਤੇ ਮੇਰੇ ਨਾਲ ਲਿਆ ਨਾ, ਨਜਿੱਠੇਗੀ ਹੁਣ ਤੇ ਫੇਰ ਮੈਨੂੰ ਪਤਾ ਲੱਗੂ।
ਬਿਲਕੁਲ, ਅਸੀਂ ਨਹੀਂ ਉੱਥੇ ਜਾਣਾ ਜੂਣਾ।
ਮੈਂ ਜਾਣਾ, ਜਾਣਾ ਕਿਉਂ ਨਹੀਂ? ਇਹ ਮੇਰੀ ਕੁੜੀ ਨੂੰ ਉੱਥੇ ਤੰਗ ਕਰੀ ਜਾਵੇ ਤੇ ਮੈਂ ਘਰ ਬੈਠੀ ਰਵਾਂ?
ਇਹ ਕੁੜੀ, ਕੁੜੀਆਂ ਕਿਹਾ ਕਰ, ਹੈ ਇੱਥੋਂ ਮਾਰ ਖਾਨੀ ਆ ਤੂੰ।
ਕੁੜੀਆਂ ਕਿਹਾ ਕਰਾਂ, ਜਦੋਂ ਉਹਨੂੰ ਨਿੱਕੀ ਨੂੰ ਨਹੀਂ ਚੰਗਾ ਚਾਹੁੰਦੀ ਤੇ ਮੈਂ ਵੱਡੀ ਦਾ ਨਾਂ ਕਿੱਦਾਂ ਲੈ ਲਾਂ?
ਮੈਨੂੰ ਨਹੀਂ ਪਤਾ ਤੂੰ ਕਿਹੜੀ ਮਿੱਟੀ ਦੀ ਬਣੀ ਐ, ਤੈਨੂੰ ਬੜਾ ਸਮਝਾਈਦਾ ਪਰ ਤੂੰ ਮੰਨਦੀ ਨਹੀਂ ਕਿਸੇ ਦੀ।
ਅੱਛਾ, ਜੋ ਮਰਜ਼ੀ ਉਹ ਕਰੀ ਜਾਣ, ਬਸ ਠੀਕ ਆ। ਮੈਂ ਫਿਰ ਗੂੰਗੀ ਹੋ ਜਾਨੀ ਆ, ਕੰਨਾਂ 'ਚ ਰੂੰ ਲੈ ਲੈਨੀ ਆ।
ਤੂੰ ਮੈਨੂੰ ਇੱਕ ਗੱਲ ਦੱਸ, ਆ ਵੱਡੀ ਕੁੜੀ ਜਦੋਂ ਤੂੰ ਵਿਆਹੀ ਸੀ ਨਾ, ਕੋਈ ਉਹਨਾਂ ਨਾਲ ਸਾਡੀ ਮਾੜੀ ਨਹੀਂ ਸੀ, ਚੰਗੀ ਨਹੀਂ। ਜਦੋਂ ਉਹਦੀ ਨਿੱਕੀ ਕੁੜੀ ਵਿਆਹੀ, ਉਹਨਾਂ ਦੇ ਪੰਗੇ ਪੈਣ ਡੈ ਪਏ।
ਤੇ ਵੱਡੀ ਨੇ ਤਾਂ ਪੰਗੇ ਪਾਏ ਨੇ, ਪਹਿਲਾਂ ਉਹਨੂੰ ਲੈ ਗਈ ਆ ਤਾਂ ਹੁਣ ਉਹਨੂੰ ਬੱਤੀ ਬੱਤੀ ਗੱਲਾਂ ਕਰਦੀ।
ਤੂੰ ਧੱਕੇ ਨਾਲ ਕੁੜੀ ਵਿਆਹੀ ਆ ਉੱਥੇ।
ਧੱਕੇ ਨਾਲ ਮੈਂ ਵਿਆਹੀ?
ਸਾਡਾ ਫਰਜ਼ ਹੀ ਨਹੀਂ ਬਣਦਾ ਇੱਕ ਘਰ 'ਚ ਦੋ ਕੁੜੀਆਂ ਵਿਆਹੁਣ ਦਾ?
ਕਿਉਂ ਰਿਸ਼ਤਾ ਮੰਗਿਆ ਸੀ? ਪਹਿਲਾਂ ਮੈਨੂੰ ਇਹ ਗੱਲ ਦੱਸ।
ਜੇ ਉਹਨਾਂ ਮੰਗਿਆ ਤਾਂ ਆਪਾਂ ਨਾ ਕਰਦੇ, ਮੈਂ ਤਾਂ ਤੈਨੂੰ ਕਿਹਾ ਸੀ ਨਾ ਕਰੀਏ।
ਨਾ ਕਰੀਏ।
ਉਦੋਂ ਤੂੰ ਮੰਨੀ ਨਹੀਂ ਮੇਰੀ।
ਪਹਿਲਾਂ ਕਿਤੇ ਹੁੰਦਾ ਨਹੀਂ ਹੋਣਾ ਤੇ ਛੇਤੀ ਛੇਤੀ ਇੱਧਰੋਂ ਰਿਸ਼ਤਾ
ਹਾਂ, ਹੁੰਦਾ ਨਹੀਂਗਾ। ਨੌਕਰੀ ਕਰਨ ਡਿਆ ਮੁੰਡਾ, ਚੰਗਾ ਭਲਾ ਘਰ ਜ਼ਮੀਨ।
ਮੈਂ ਤਾਂ ਕਹਿੰਦੀ ਉਹ ਕਿਤੇ ਵੰਡਦੀ ਫਿਰਨ ਡਈ, ਨੌਕਰੀ ਕਰਦਾ। ਮੈਂ ਵੀ ਹੁਣ ਨੌਕਰੀ ਵਾਲੇ ਵੇਖ ਡਰਦੀ ਰਵਾਂ।
ਚੱਲ ਨਾ ਡਰ, ਜਾ ਫੇਰ ਲੜ ਜਾ ਕੇ।
ਤੁਸੀਂ ਮੇਰੇ ਨਾਲ ਚੱਲੋ ਤੇ ਇੱਕ ਵਾਰੀ ਇਹਨਾਂ ਦੇ ਕੋਲ ਜਾਈਏ ਤੇ ਬਹਿ ਕੇ ਗੱਲ ਕਰਕੇ ਆਈਏ।
ਮੈਂ ਨੀ ਗਾ ਜਾਣਾ। ਰਹਿਣ ਦੇ ਤੂੰ, ਨਹੀਂ ਜਾਣਾ ਆਪਾਂ, ਜੋ ਹੋ ਗਿਆ, ਜਾਵਾਂਗੇ ਤੇ ਗੱਲ ਵੱਧ ਜਾਣੀ ਆ ਹੋਰ।
ਗੱਲ ਵਧਣ ਵਾਲੀ ਕੋਈ ਗੱਲ ਨਹੀਂ, ਉਹਨੇ ਮੈਨੂੰ ਫੋਨ ਕੀਤਾ ਵੀ ਇੱਥੇ ਆਓ, ਤੇ ਜੇ ਮੈਂ ਹੁਣ ਨਾ ਜਾਵਾਂ, ਉਹਨੇ ਤਾਂ ਹੋਰ ਕੁੜੀ ਦੇ ਦੁਆਲੇ ਹੋ ਜਾਣਾ।
ਆ ਵੀ ਚੰਗਾ ਪੰਗਾ ਈ ਉਹ। ਜੇ ਹੁਣ ਉਹਨੇ ਕਿਹਾ ਤਾਂ ਫੇਰ ਤੇ ਜਾਣਾ ਹੀ ਪੈਣਾ ਵਾ।
ਬਸ ਤੂੰ ਤਾਂ ਡਰੀ ਜਾਣਾ, ਮੈਂ ਤਾਂ ਨਹੀਂ ਗਾ ਡਰਨਾ ਹੈਗਾ। ਤੈਨੂੰ ਲੋੜ ਆ ਡਰਨ ਦੀ, ਜਿੰਨਾ ਮਰਜ਼ੀ ਡਰ।
ਉਹ ਡਰ ਮੈਨੂੰ ਕੋਈ ਨਹੀਂਗਾ, ਡਰ ਤੇ ਇਹ ਆ ਵੀ ਰਿਸ਼ਤੇਦਾਰੀ ਨਾ ਖਰਾਬ ਹੋ ਜੇ।
ਹੁੰਦੀ ਆ ਤਾਂ ਹੋਵੇ, ਇਹੋ ਜਿਹੀ ਰਿਸ਼ਤੇਦਾਰ ਨਾਲ ਮੈਂ ਉਦਾਂ ਹੀ ਚੰਗੀ ਆ।
ਚੱਲ ਪਾ ਫੇਰ ਕੱਪੜੇ, ਚੱਲੀਏ ਫਿਰ। ਮੈਨੂੰ ਵੀ ਦੇ ਨਾਲੇ ਕੁਛ।
ਇਹਦੇ ਦਿਲ 'ਚ ਵਾ ਵੀ ਅਸੀਂ ਮੂੰਹ 'ਚ ਘੁੰਗਰੀਆਂ ਪਾਈਆਂ ਨੇ। ਇਹਨੂੰ ਲੱਗ ਪਤਾ ਜਾਏਗਾ।
ਉਹ ਪੱਗ ਕੱਢ ਦੇ ਮੈਨੂੰ ਦੂਜੀ, ਪੱਗ ਦੇ ਨਾਲੇ ਦੂਜੀ।
ਦੇ ਦਿੰਨੀ ਆ ਪੱਗ ਵੀ, ਸਾਰੀ ਉਮਰ ਤੇ ਤੇਰੀ ਮੇਰੇ ਨਾਲ ਹੀ ਨਹੀਂ ਬਣੀ ਹੈਗੀ ਤੇ।
ਜੱਸ।
ਹਾਂਜੀ ਮੰਮੀ।
ਪੁੱਤ ਇੱਥੇ ਆ ਹਾਂ, ਇੱਧਰ ਆ ਮੇਰੇ ਲਾਗੇ, ਗੱਲ ਸੁਣ ਮੇਰੀ।
ਹਾਂਜੀ, ਕੀ ਹੋਇਆ?
ਹੋਣਾ ਕੀ ਆ ਪੁੱਤ, ਅੱਜ ਮੈਂ ਲਾਇਆ ਤੇਰੀ ਮੰਮੀ ਨੂੰ ਫੋਨ।
ਕਿਉਂ, ਕੀ ਗੱਲ ਹੋ ਗਈ ਆ?
ਲੈ ਦੱਸ, ਹੋਰ ਗੱਲ ਕਾਹਦੀ ਹੋਣੀ ਆ? ਹੁਣ ਨਵ ਦੀ ਏਡੀ ਲੰਮੀ ਜ਼ਬਾਨ ਵਾ, ਬੋਲਣ ਲੱਗੀ ਕੁਛ ਵੇਂਦੀ ਨੀਗੀ। ਤੂੰ ਤਾਂ ਸਭ ਕੁਝ ਪੁੱਤ ਆਪਣੇ ਢਿੱਡ 'ਚ ਪਾ ਲਿਆ, ਹੁਣ ਇਹ ਘਰ ਵਿੱਚ ਇਹਦੀਆਂ ਹਰਕਤਾਂ ਨਹੀਂ ਚੱਲਣੀਆਂ। ਉੱਤੋਂ ਪਤਾ ਕੀ ਕੀਤਾ ਇਹਨੇ? ਪਿੰਦਰ ਨੂੰ ਸਿਖਾ ਲਿਆ ਤੇ ਪਿੰਦਰ ਆ ਕੇ ਮੇਰੇ ਗਲ ਪੈਣ ਡਿਆ ਸੀ। ਮੇਰਾ ਪੁੱਤ ਹੀ ਮੇਰੇ ਬਰਖਲਾਫ ਕਰਤਾ ਇਹਨੇ, ਤੇ ਮੈਂ ਕਿੰਨਾ ਕੁ ਬਰਦਾਸ਼ਤ ਕਰਾਂ? ਤੂੰ ਆਪ ਸਿਆਣੀ ਆ। ਹਾਰ ਕੇ ਫਿਰ ਮੈਂ ਫੋਨ ਲਾਇਆ ਈ ਓ, ਹੈਂ। ਤੇ ਤੈਨੂੰ ਦੱਸਾਂ ਤੇਰੀ ਮੰਮੀ ਦੀ ਗੱਲ, ਬੋਲਣ ਦੀ ਤੇ ਇੰਨੀ ਜਿੰਨੀ ਵੀ ਅਕਲ ਨਹੀਂ ਹੈਗੀ, ਹੈਂ। ਇੰਨਾ ਗਲਤ ਬੋਲੀ ਨਾ ਉਹ ਵੀ ਕਿ ਮੈਂ ਤੈਨੂੰ ਦੱਸ ਨਹੀਂ ਸਕਦੀ ਪੁੱਤ ਵੀ ਕੀ ਕੀ ਗੱਲਾਂ ਕੀਤੀਆਂ ਮੈਨੂੰ।
ਮੰਮੀ, ਨਵ ਦੀ ਵੀ ਗਲਤ ਗੱਲ ਵਾ ਨਾ, ਉਹਨੂੰ ਪਿੰਦਰ ਭਾਜੀ ਨੂੰ ਨਹੀਂ ਕਹਿਣਾ ਚਾਹੀਦਾ ਕੁਝ ਵੀ। ਤੇ ਭਾਜੀ ਵੀ ਅੱਗੋਂ ਸੋਚ ਸਮਝ ਕੇ ਬੋਲਦੇ ਨਾ, ਉਹਨਾਂ ਨੇ ਤੁਹਾਨੂੰ ਕਾਹਤੋਂ ਕਿਹਾ ਫਿਰ ਆ ਕੇ? ਪੁੱਛ ਤਾਂ ਲੈਂਦੇ ਵੀ ਕੀ ਗੱਲ ਹੋਈ ਆ ਪਹਿਲਾਂ।
ਪਿੰਦਰ ਤੇ ਇੱਥੋਂ ਤੱਕ ਗਿਆ, ਅੱਡ ਹੋਣ ਤੱਕ ਦੀਆਂ ਗੱਲਾਂ ਕਰਤੀਆਂ, ਜਿਹੜੀਆਂ ਮੇਰੇ ਘਰ ਵਿੱਚ ਕਦੀ ਹੋਈਆਂ ਹੀ ਨਹੀਂ। ਤੇ ਮੈਂ ਸਾਰੀ ਉਮਰ ਬਸ ਇਹੋ ਹੱਥ ਜੋੜਦੀ ਰਹੀ ਵੀ ਮੇਰੇ ਪੁੱਤ ਜਿਹੜੇ ਅੱਡ ਨਾ ਹੋਣ, ਦੋਵੇਂ ਇਕੱਠੇ ਰਲ ਮਿਲ ਕੇ ਰਹਿਣ। ਪਰ ਇਹ ਕੁੜੀ ਨੇ ਨਾ ਸਾਰੀਆਂ ਹੱਦਾਂ ਪਾਰ ਕਰਤੀਆਂ ਵਾ, ਮੇਰੇ ਕੋਲ ਬਰਦਾਸ਼ਤ ਤੋਂ ਕੰਮ ਸਾਰਾ ਹੀ ਬਾਹਰ ਹੋ ਗਿਆ। ਹਾਰ ਕੇ ਮੈਂ ਫੋਨ ਕੀਤਾ ਈ ਅੱਜ, ਤੇ ਹੁਣ ਉਹਨਾਂ ਨੇ ਆਉਣਾ ਵਾ ਪੁੱਤ, ਠੀਕ ਆ ਨਾ? ਹੁਣ ਤੈਨੂੰ ਡਰਨ ਦੀ ਕੋਈ ਲੋੜ ਨਹੀਂਗੀ, ਮੈਂ ਹੈਗੀ ਆ ਨਾ, ਤੇ ਤੇਰੇ ਡੈਡੀ ਵੀ ਆ ਤੇਰੇ ਨਾਲ।
ਐਵੇਂ ਕੋਈ ਗੱਲ ਨਾ ਵਧੇ, ਮੰਮੀ ਨੇ ਤਾਂ ਇੱਥੇ ਆ ਕੇ ਵੀ ਨਹੀਂ ਬੋਲਣੋਂ ਹਟਣਾ ਹੈਗਾ, ਤੁਹਾਨੂੰ ਪਤਾ ਤਾਂ ਹੈਗਾ ਉਹਨਾਂ ਦਾ।
ਕਿਹੜੀ ਗੱਲ ਵੱਧ ਜੂਗੀ, ਹੈਂ? ਹੁਣ ਇਹ ਤੋਂ ਵੱਧ ਕੀ ਵਧਣਾ ਵਾ? ਕੋਈ ਗੱਲ ਨਹੀਂ, ਮੈਂ ਸਭ ਕੁਝ ਬਰਦਾਸ਼ਤ ਕਰ ਸਕਦੀ ਆ, ਮੈਂ ਇਹ ਗੱਲਾਂ ਬਰਦਾਸ਼ਤ ਨਹੀਂ ਕਰ ਸਕਦੀ। ਤੂੰ ਕਿਉਂ ਜਰੇ ਕੱਲੀ?
ਨਹੀਂ।
ਠੀਕ ਆ ਨਾ?
ਭਾਜੀ ਨੇ ਕਾਹਤੋਂ ਕਹਿ ਦਿੱਤਾ ਕਿ ਅੱਡ ਹੋਣਾ ਵਾ? ਉਹਨਾਂ ਨੂੰ ਨਹੀਂ ਸਮਝ ਹੈਗੀ ਆਪਣੇ ਆਪ?
ਪੁੱਤ, ਉਹਨੇ ਆਪਣੇ ਪਿੱਛੇ ਲਾ ਲਿਆ ਪਿੰਦਰ ਨੂੰ। ਪਤਾ ਨਹੀਂ ਉਹਨੂੰ ਕੀ ਸਿਖਾਲਦੀ ਰਹਿੰਦੀ, ਦਿਨ ਰਾਤ, ਦਿਨ ਰਾਤ ਉਹਨੂੰ ਪੱਟੀ ਚੜਾਉਂਦੀ ਰਹਿੰਦੀ ਆ। ਉਹ ਤੇ ਕਦੀ ਮੇਰੇ ਨਾਲ ਉੱਚੀ ਆਵਾਜ਼ 'ਚ ਬੋਲਿਆ ਵੀ ਨਹੀਂ, ਤੇ ਜਿਹੜੀਆਂ ਅੱਜ ਉਹਨੇ ਹਰਕਤਾਂ ਕੀਤੀਆਂ ਨਾ, ਉਹ ਮੈਂ ਤੈਨੂੰ ਦੱਸ ਨਹੀਂ ਸਕਦੀ। ਇੰਨੀਆਂ ਗਲਤ ਗੱਲਾਂ ਕੀਤੀਆਂ ਨਾ ਮੁੰਡੇ ਨੇ ਵੀ, ਵੀ ਜਿਹੜੀਆਂ ਕਰਨ ਵਾਲੀਆਂ ਹੀ ਨਹੀਂ।
ਮੰਮੀ, ਨਵ ਨੇ ਸਾਰਾ ਕੁਝ ਕਿਹਾ ਹੋਣਾ ਵਾ, ਉਹਦਾ ਕਰਕੇ ਭਾਜੀ ਬੋਲੇ ਹੋਣੇ ਆ। ਨਵ ਨੇ ਨਾ ਤੁਹਾਡੀਆਂ ਦੱਸਤੀਆਂ ਹੋਣੀਆਂ ਵਧਾ ਚੜਾ ਕੇ, ਆਪਣਾ ਨਹੀਂ ਨਾ ਦੱਸਿਆ ਹੋਣਾ ਕਿ ਆਪ ਵੀ ਇੰਨਾ ਬੋਲੀ ਆ ਤੁਹਾਨੂੰ।
ਪੁੱਤ ਵੇਖ, ਮੇਰੀ ਗੱਲ ਸੁਣ, ਹੁਣ ਇਹਨੂੰ ਚਾਹੀਦਾ ਹੈ ਨਾ ਪਿੰਦਰ ਨੂੰ ਵੀ, ਵੀ ਮਾਂ ਪਿਓ ਨੂੰ ਮਾਂ ਪਿਓ ਦੀ ਜਗ੍ਹਾ ਦੇਵੇ ਤੇ ਘਰ ਵਾਲੀ ਨੂੰ ਘਰ ਦੀ। ਮੈਂ ਤੇ ਨਹੀਂ ਕਹਿੰਦੀ ਵੀ ਉਹਦੀਆਂ ਗੱਲਾਂ ਨਾ ਮੰਨੇ, ਠੀਕ ਆ, ਮੰਨੇ, ਪਰ ਜਿਹੜੀ ਮੰਨਣ ਵਾਲੀ ਉਹ ਗੱਲ ਮੰਨਣੀ ਚਾਹੀਦੀ ਆ ਨਾ। ਹੁਣ ਇਹ ਥੋੜੀ ਗੱਲ ਆ ਵੀ ਮਾਂ ਪਿਓ ਦਾ ਸਾਰਾ ਖੂਹ 'ਚ ਪਾਤਾ ਇਹਨੇ।
ਅੱਜ ਮੈਨੂੰ ਬੜਾ ਹੀ ਦੁੱਖ ਹੋਇਆ ਵਾ, ਮੈਂ ਕਦੇ ਸੋਚ ਵੀ ਨਹੀਂ ਸਕਦੀ ਮੇਰਾ ਪੁੱਤ ਮੇਰੇ ਨਾਲ ਏਦਾਂ ਬੋਲੂਗਾ।
ਮੈਂ ਤਾਂ ਆਪ ਨਹੀਂ ਕਦੀ ਸੋਚਿਆ ਸੀ ਕਿ ਭਾਜੀ ਇਦਾਂ ਕਰਨਗੇ। ਕੋਈ ਨਹੀਂ, ਤੁਸੀਂ ਸਮਝਾਉਣਾ ਸੀ ਨਾ, ਥੋੜਾ ਜਿਹਾ ਦੱਸਣਾ ਸੀ ਉਹਨਾਂ ਨੂੰ ਕਿ ਇਦਾਂ ਵਾ ਨਵ ਨੇ ਕੀਤਾ।
ਪੁੱਤ, ਮੈਂ ਬਥੇਰਾ ਸਮਝਾਇਆ ਸੀਗਾ, ਪਰ ਉਹ ਤੇ ਕੋਈ ਅਸਰ ਨਹੀਂਗਾ। ਹੁਣ ਪਰਮ ਵੇਖਾ ਕਿੰਨਾ ਸਿਆਣਾ ਵਾ, ਹਰ ਗੱਲ ਸਮਝਦਾ ਵਾ, ਇੰਨਾ ਸਮਝਦਾਰ ਆ। ਹੁਣ ਮੈਂ ਕੀ ਕਰਾਂ ਪੁੱਤ? ਮੈਂ ਤੇ ਇੰਨੀ ਦੁਖੀ ਆ ਨਾ, ਮੈਂ ਦੱਸ ਨਹੀਂ ਸਕਦੀ ਤੈਨੂੰ। ਕਿੰਨੇ ਚਾਵਾਂ ਨਾਲ ਮੈਂ ਰਿਸ਼ਤਾ ਮੰਗਿਆ ਸੀ ਇਹਦਾ। ਜੇ ਮੈਨੂੰ ਪਤਾ ਹੁੰਦਾ ਏਦਾਂ ਦੀ ਆ ਤੇ ਮੈਂ ਤੇ ਕਦੀ ਨਾ ਰਿਸ਼ਤਾ ਲੈਂਦੀ ਇਹੋ ਜਿਹੀ ਦਾ। ਹੈਂ, ਮੈਂ ਤੇ ਆਪਣੇ ਹੱਥੀਂ ਪੁਆੜਾ ਪਾ ਲਿਆ ਆਪਣੇ ਘਰ ਵਿੱਚ। ਹੁਣ ਮੈਂ ਆਪਣੇ ਹੱਥਾਂ ਨੂੰ ਦੰਦੀਆਂ ਵੱਢਦੀ, ਮੈਂ ਕੀ ਕੀਤਾ ਏ। ਤੈਨੂੰ ਕੀ ਪਤਾ ਵਾ ਮੈਂ ਕਿੰਨੀ ਦੁਖੀ ਅੰਦਰੇ ਅੰਦਰ।
ਮੰਮੀ, ਮੈਨੂੰ ਤਾਂ ਆਪ ਬੜੀ ਸ਼ਰਮ ਆਉਂਦੀ ਆ, ਤੁਹਾਨੂੰ ਹੁਣ ਇਦਾਂ ਕੀ ਕਵਾਂ ਮੈਂ ਵੀ। ਮੈਂ ਪਹਿਲਾਂ ਤੁਹਾਨੂੰ ਦੱਸਿਆ ਨਹੀਂ, ਇਹ ਤਾਂ ਹੈ ਹੀ ਇਦਾਂ ਦੀ, ਸ਼ੁਰੂ ਤੋਂ ਹੀ ਇਦਾਂ ਦੀ ਆ। ਮੈਨੂੰ ਸੀਗਾ ਚੱਲ ਸੁਧਰ ਜੂਗੀ ਵਿਆਹ ਕਰਾ ਕੇ, ਪਰ ਇਹਦੇ ਤਾਂ ਫੇਰ ਉਹੀ ਕੰਮ ਰਹੇ ਆ।
ਪੁੱਤ, ਜੇ ਤੂੰ ਕਿਤੇ ਮਾੜਾ ਜਿਹਾ ਦੱਸ ਦਿੰਦੀ ਨਾ, ਮੈਂ ਇਹ ਕੰਮ ਕਦੀ ਨਹੀਂ ਹੋਣ ਦੇਣਾ। ਚੱਲ ਪੁੱਤ ਛੱਡ, ਇਹ ਵੀ ਸੰਜੋਗ ਹੋਣੇ ਆ। ਮੈਂ ਸੱਦ ਤੇ ਲਿਆ ਵਾ ਤੇਰੀ ਮੰਮੀ ਹੁਣਾਂ ਨੂੰ, ਪਰ ਹੁਣ ਮੈਨੂੰ ਇਹ ਨਹੀਂ ਸਮਝ ਆਉਣ ਡਈ ਵੀ ਮੈਂ ਹੁਣ ਕੀ ਗੱਲਾਂ ਕਰੂੰਗੀ ਉਹਨਾਂ ਦੇ ਨਾਲ। ਜਿਹੜੇ ਫੋਨ ਤੇ ਨਹੀਂ ਹਟਣ ਡੇ, ਇੱਥੇ ਆਣ ਕੇ ਘੱਟ ਕਰਨੀ ਆ।
ਨਹੀਂ, ਤੁਸੀਂ ਦੱਸਿਓ ਨਾ ਉਹਨਾਂ ਨੂੰ ਕਿ ਇਦਾਂ ਬੋਲੀ ਆ ਮੈਨੂੰ, ਇਹਦਾ ਕੀ ਮਤਲਬ ਆ ਬੋਲਣ ਦਾ ਇਦਾਂ? ਤੁਸੀਂ ਵੱਡੇ ਆ ਉਹਨਾਂ ਤੋਂ।
ਨਹੀਂ, ਕੋਈ ਨਹੀਂ, ਮੈਂ ਕਰੂੰਗੀ ਗੱਲ।
ਤੁਸੀਂ ਡੈਡੀ ਨੂੰ ਦੱਸਿਓ, ਮੰਮੀ ਨੂੰ ਨਾ ਦੱਸਿਓ।
ਕੋਈ ਗੱਲ ਨਹੀਂ, ਮੈਂ ਸਾਰਿਆਂ ਨੂੰ ਦੱਸੂੰਗੀ। ਤੇ ਤੂੰ ਵੀ ਨਾ ਡਰੀਂ ਨਾ, ਤੈਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਤੇਰੇ ਨਾਲ ਆਪਾਂ ਹੈਗੇ ਆ, ਠੀਕ ਆ ਨਾ?
ਹਾਂਜੀ।
ਹਾਂ, ਤੇ ਚੱਲ ਤੂੰ ਵੇਖ ਲੈ ਕੰਮ ਕੁਮ ਕੋਈ, ਤੇ ਮੈਂ ਵੀ ਵੇਖਾਂ, ਆਉਂਦੇ ਹੀ ਹੋਣੇ ਭਾਵੇਂ।
ਠੀਕ ਆ, ਕੋਈ ਨਹੀਂ। ਹਾਏ, ਮੰਮੀ ਕਿੰਨੇ ਚੰਗੇ ਆ, ਫਿਰ ਵੀ ਨਵ ਕਿੱਦਾਂ ਕਰਨ ਡਈ ਆ। ਮੈਨੂੰ ਤਾਂ ਬੜੀ ਸ਼ਰਮ ਆਉਣ ਡਈ ਆ ਕਿ ਨਵ ਦੀਆਂ ਹਰਕਤਾਂ ਉਹੀ ਰਹੀਆਂ, ਹਟਣ ਹੀ ਨਹੀਂ ਡਈ। ਫਿਰ ਵੀ ਮੇਰੀ ਭੈਣ ਵਾ, ਜਿੱਦਾਂ ਮਰਜ਼ੀ ਆ। ਤੇ ਡੈਡੀ ਨੂੰ ਵੀ ਕਿੰਨੀ ਸ਼ਰਮ ਆਉਂਦੀ ਹੋਣੀ ਆ, ਉਹ ਵੀ ਇਹ ਕਰਕੇ ਆਉਣ ਡਏ ਆ ਵੀ ਦੱਸ ਇੱਥੇ ਲੜੀ ਆ ਉਹਨਾਂ ਦੀ ਕੁੜੀ। ਇਹਨੂੰ ਵੀ ਹੱਦ ਹੀ ਕਰਦੀ ਆ, ਇਹਨੂੰ ਸੁਧਰਨਾ ਚਾਹੀਦਾ ਵਾ, ਸੁਧਰਦੀ ਨਹੀਂ ਹੈਗੀ ਇਹ ਤਾਂ।
ਆ ਜਾ ਗਾਂਹ ਹੁਣ, ਮੁੜ ਕੇ ਵੀ ਆਉਣਾ ਉੱਥੋਂ। ਤੇਰੇ ਸਿਆਪੇ ਪਾਏ ਜਿਹੜੇ ਨਾ ਵੱਧਦੇ ਜਾਂਦੇ ਆ, ਇਹਨਾਂ ਨੇ ਕਰਾ ਕੇ ਹਟਣਾ ਕੁਛ ਨਾ ਕੁਛ।
ਅੱਛਾ, ਸਿਆਪੇ ਮੈਂ ਪਾਏ? ਫੋਨ ਉਹਦਾ ਆਇਆ, ਮੈਂ ਨਹੀਂ ਉਹਨੂੰ ਕੀਤਾ ਹੈਗਾ।
ਤੂੰ ਹੀ ਕੁੜੀ ਨੂੰ ਚੁੱਕ ਚੁੱਕ ਕੇ ਲੜਾਈਆਂ ਪਾਈਆਂ ਉਹਨਾਂ ਦੇ ਘਰ।
ਆਹੋ ਕਿ ਮੈਂ ਹੀ ਚੁੱਕਦੀ ਆ ਕਿ ਉਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ।
ਬੇਇੱਜ਼ਤੀ ਕਰਨਗੇ ਹੁਣ ਅਗਲੇ, ਤੇਰੀ ਤਾਂ ਹੋਣੀ ਹੋਣੀ, ਨਾਲ ਮੇਰੀ ਵੀ ਕਰਾਈਂ।
ਚੁੱਪ ਕਰਕੇ ਤੇ ਬਹਿ ਜਾ, ਇੱਕ ਕਰਨਗੇ ਮੈਂ ਚਾਰ ਸੁਣਾ ਕੇ ਆਉਂਗੀ, ਐਡੀ ਮੈਂ ਭੋਲੀ ਨਹੀਂ।
ਇਹੋ ਕੋਈ ਸਿੱਖਿਆ ਈ, ਐਡੀ ਲੰਮੀ ਜ਼ਬਾਨ ਆ।
ਜਦੋਂ ਤੁਸੀਂ ਮੈਨੂੰ ਏਦਾਂ ਆਖੀ ਜਾਂਦੇ ਤਾਂ ਅਗਲਿਆਂ ਨੇ ਗੱਲਾਂ ਕਰਨੀਆਂ, ਚੁੱਪ ਕਰਕੇ ਤੁਰ। ਅਸੀਂ ਹੁਣ ਉਹਨਾਂ ਦੇ ਇੰਨੇ ਥੱਲੇ ਲੱਗੇ ਵੀ ਅਸੀਂ ਕੂਹੀਏ ਕੁਸਕੀਏ ਵੀ ਨਾ ਆਪਣੇ ਘਰ।
ਕੁੜੀਆਂ ਨਾ ਵਸਣ ਦੇਈਂ ਚੰਗਾ। ਜਿੱਦ ਕਿੱਦਾਂ ਕਰਦੀ ਆ, ਇਹ ਨਹੀਂ ਕਹਿੰਦੀ ਵੀ ਚੱਲ ਜਾਵਾਂਗੇ, ਜੇ ਕੋਈ ਗੱਲ ਹੋਈ ਇਹਨੂੰ ਸਮਝਾਵਾਂਗੇ। ਬਹਿ ਜਾ ਹੁਣ।
ਲੜਨ ਦਾ ਹੀ ਪਤਾ ਵਾ ਤੁਹਾਨੂੰ।
ਉਹ ਬਹਿ ਜਾ। ਉਹ ਗੇਟ ਬੰਦ ਈ ਓ, ਬੈਲ ਵਜਾ।
ਬੈਲ ਮੈਂ ਵਜਾ ਲੈਨੀ ਆ। ਜੇ ਇਹਨੇ ਕੋਈ ਉਨੀ ਇੱਕੀ ਮੇਰੇ ਨਾਲ ਕੀਤੀ ਨਾ ਤੇ ਮੈਨੂੰ ਟੋਕੀਂ ਨਾ, ਇਹਦਾ ਮੂੰਹ ਪੈ ਜਾਣਾ।
ਚੁੱਪ ਕਰਕੇ ਉਹਨਾਂ ਦੇ ਘਰ ਤੇ ਜਾ, ਉਹਨਾਂ ਦੇ ਗੁਆਂਢ ਕੋ ਲੱਗੀ ਆ ਸੁਣਾਉਣ।
ਉਹਦਾ ਮੂੰਹ ਪੈ ਜਾਣਾ ਜੇ ਨਾ ਕੋਈ।
ਕਿਤੇ ਨਹੀਂ ਮੂੰਹ ਪੈ ਚੱਲਿਆ, ਕਿਤੇ ਨਹੀਂ ਉਹ ਗੋਲੀ ਚਲਾ ਦੇਣ ਲੱਗੀ।
ਅੱਗ ਲਾਓ ਇਹੋ ਜਿਹੀ ਬੈਲ ਨੂੰ, ਲਵਾਈਆਂ ਨੇ ਫੂਕਣ ਜੋਗੀਆਂ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਦਫਾ ਹੋ ਮੇਰੀ ਅੱਖਾਂ ਸਾਹਮਣੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਪੁੱਤ?
ਹਾਂਜੀ, ਹਾਂਜੀ, ਠੀਕ।
ਹੋਰ ਸਾਰੇ ਠੀਕ ਹੈ ਨਾ?
ਹਾਂਜੀ, ਹਾਂਜੀ, ਆ ਜਾਓ। ਡੈਡੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ, ਨਾਲੇ ਮੰਮੀ ਨੂੰ ਬੁਲਾ ਕੇ ਲੈ ਕੇ ਆਉਂਦੀ।
ਲੈ।
ਪਹਿਲਾਂ ਨਵ ਨੂੰ ਸੱਦ ਕੇ ਲਿਆ।
ਮੰਮੀ, ਉਹ ਕਾਲਜ ਗਈ ਆ।
ਜਾ ਪੁੱਤ ਜਾ, ਤੂੰ ਪਾਣੀ ਲਿਆ।
ਖਰੇ ਉਹਨੂੰ ਕੋਲ ਲੈਣ ਨਹੀਂ ਗਿਆ ਕਿ ਨਹੀਂ।
ਠੰਡੀ ਰਹਿ, ਅੱਗੇ ਤੂੰ ਲੈ ਕੇ ਆਉਣੀ ਆ, ਆਪੇ ਲਿਆਉਣਗੇ ਜਿੰਨਾ ਲਿਆਉਣੀ ਆ, ਤੈਨੂੰ ਜ਼ਿਆਦਾ ਫਿਕਰ ਆ।
ਮੈਂ ਨਹੀਂ ਪੀਣਾ ਪਾਣੀ। ਜਿਹੜੀ ਤੂੰ ਮਛਰੀ ਫਿਰਨੀ ਹੈ ਨਾ, ਤੇਰਾ ਅੱਜ ਮਛਰੇਵਾਂ ਮੈਂ ਲਾਹ ਕੇ ਜਾਵਾਂਗੀ।
ਮੰਮੀ, ਮੈਂ ਕੀ ਕਿਹਾ ਵਾ? ਨਾਲੇ ਥੋੜਾ ਜਿਹਾ ਹੌਲੀ ਬੋਲੋ।
ਚੱਲ ਜਾ ਕੁੜੀਏ, ਤੂੰ ਜਾ, ਜਾ।
ਹਰ ਵੇਲੇ ਨਾ ਟੋਕਦੇ ਰਿਹਾ ਕਰੋ, ਬਿਮਾਰੀ ਪੈਂਦੀ ਤੈਨੂੰ ਇੱਥੇ ਆਣ ਕੇ ਵੀ, ਉੱਥੇ ਘਰ ਤਾਂ ਬਥੇਰਾ।
ਜ਼ੁਬਾਨ ਬੰਦ ਕਰ ਲੈ ਆਪਣੀ। ਪਾਣੀ ਪੀ।
ਜ਼ਬਾਨ ਬੰਦ ਕਰ, ਮੈਂ ਨਹੀਂ ਪਾਣੀ ਪੀਣਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਲੈ ਪਾਣੀ।
ਨਹੀਂ, ਮੈਨੂੰ ਤੇ
ਜੱਸ ਪੁੱਤ, ਭਾਂਡੇ ਲੈ ਜਾ। ਭੈਣ ਜੀ, ਕਿੱਥੇ ਭਾਜੀ ਹੋਣੀ?
ਭਾਜੀ, ਉਹ ਤੇ ਪੈਲੀਆਂ ਵੱਲ ਗਏ ਫੇਰਾ ਮਾਰਨ।
ਚਲੋ ਠੀਕ ਆ, ਆ ਜਾਂਦੇ, ਕੋਈ ਗੱਲ ਨਹੀਂ।
ਨਹੀਂ, ਪਹਿਲਾਂ ਇਹ ਦੱਸੋ ਭੈਣ ਜੀ, ਤੁਸੀਂ ਸਾਨੂੰ ਕਾਹਦੇ ਵਾਸਤੇ ਬੁਲਾਇਆ ਅੱਜ?
ਭੈਣ ਜੀ, ਕੁਛ ਤਾਂ ਤੁਹਾਨੂੰ ਮੈਂ ਦੱਸਤਾ ਸੀ ਫੋਨ ਤੇ, ਤੇ ਕੋਈ ਗੱਲ ਨਹੀਂ, ਚਾਹ ਚੂ ਪੀਓ, ਸਭ ਕੁਝ ਦੱਸ ਦਿੰਨੀ ਆ, ਹੌਸਲਾ ਕਰੋ ਥੋੜਾ ਜਿਹਾ।
ਜੇ ਭਲਾ ਤੁਹਾਡੀ ਆਪਣੀ ਧੀ ਹੁੰਦੀ, ਫੇਰ ਭਲਾ ਤੁਸੀਂ ਏਦਾਂ ਹੀ ਕਰਦੇ ਓਦਾਂ?
ਇਹਦੇ ਵਿੱਚ ਧੀ ਵਾਲੀ ਕਿਹੜੀ ਗੱਲ ਆ ਗਈ? ਮੈਂ ਆਪਣੀ ਧੀ ਬਣਾ ਕੇ ਲਿਆਂਦੀ ਆ ਘਰ ਵਿੱਚ, ਠੀਕ ਆ ਨਾ?
ਜੇ ਆਪਣੀ ਬਣਾਈ ਹੁੰਦੀ ਨਾ, ਇੱਥੋਂ ਤੱਕ ਗੱਲਾਂ ਜਾਣੀਆਂ ਹੀ ਨਹੀਂ।
ਚੱਲ ਕੋਈ ਨਹੀਂ, ਭੈਣ ਜੀ ਹੋਣੀ ਕਿਹੜੇ ਬਗਾਨੇ ਆ, ਥੋੜਾ ਧਿਆਨ ਨਾਲ ਗੱਲ ਕਰੋ।
ਗੱਲ ਤੇ ਮੈਨੂੰ ਕਰ ਲੈਣ ਦਿਆ ਕਰ, ਤੂੰ ਮੈਨੂੰ ਘਰ ਬਾਰ ਦਾ ਕੂਣ ਹੀ ਨਹੀਂ ਦਿੰਦਾ ਹੈਗਾ। ਹੁਣ ਅਗਲਿਆਂ ਨੇ ਸਾਨੂੰ ਫੋਨ ਕੀਤਾ, ਸਾਡਾ ਪੁੱਛਣ ਦਾ ਤਾਂ ਫਰਜ਼ ਹੈਗਾ ਨਾ ਵੀ ਕਾਹਦੇ ਵਾਸਤੇ ਫੋਨ ਲਾਇਆ, ਕਿਉਂ ਲਾਇਆ।
ਉਹ ਪੁੱਛ ਲੈ, ਥੋੜਾ ਜਿਹਾ ਲਿਮਟ 'ਚ ਰਹਿ ਕੇ ਗੱਲ ਕਰ। ਇਹ ਵੇਖ ਬੈਠੇ ਕਿੱਥੇ ਆ।
ਬੈਠੇ ਕਿੱਥੇ ਆ? ਨਹੀਂ ਚੱਲ ਜੇ ਨਿਆਣਪੁਣੇ ਕੋਈ ਗਲਤੀ ਹੋ ਵੀ ਜਾਂਦੀ ਆ ਤੇ ਇੰਨੀਆਂ ਥੋੜੀਆਂ ਚੁੱਕ ਲਈਦੀਆਂ ਜਿੱਦਾਂ ਤੁਸੀਂ ਚੁੱਕੀਆਂ ਨੇ।
ਭੈਣ ਜੀ, ਮੇਰੀ ਗੱਲ ਸੁਣ ਲਓ ਧਿਆਨ ਨਾਲ। ਮੈਂ ਕੋਈ ਤੁਹਾਨੂੰ ਇਹੋ ਜਿਹੀ ਗੱਲ ਨਹੀਂ ਡਈ ਕਰਨ। ਮੈਂ ਚੁੱਪ ਕਰਕੇ ਸੁਣਨ ਡਈ ਆ ਤੁਹਾਡੀਆਂ ਸਾਰੀਆਂ। ਜਿਹੜੀਆਂ ਗੱਲਾਂ ਤੁਹਾਡੀ ਧੀ ਨੇ ਕਰ ਛੱਡੀਆਂ ਵਾ ਨਾ, ਸਾਡੇ ਘਰ ਵਿੱਚ ਕਦੀ ਨਹੀਂ ਹੋਈਆਂ। ਸਾਡੇ ਘਰ ਦੀ ਆਵਾਜ਼ ਤੇ ਕਦੇ ਗੁਆਂਢੀਆਂ ਨੇ ਨਹੀਂ ਸੁਣੀ।
ਨਾ, ਤੁਹਾਡੇ ਘਰ ਦੀ ਆਵਾਜ਼ ਕਿੱਥੋਂ ਸੁਣਨੀ, ਕੁੜਮਾਂ ਤੱਕ ਸੁਣ ਗਈ ਓਦਾਂ, ਓਦਾਂ ਤੁਹਾਡੀ ਨਹੀਂ ਸੁਣਦੀ ਹੈਗੀ।
ਭੈਣ ਜੀ, ਮੈਂ ਤਾਂ ਤਾਂ ਫੋਨ ਕੀਤਾ ਵੀ ਕੁੜੀ ਤੁਹਾਡੀ ਨੇ ਕੀਤੀ ਹੈ ਗਲਤੀ, ਵੀ ਤੁਸੀਂ ਆਣ ਕੇ ਕੁਛ ਸਮਝਾਓਗੇ, ਤੁਸੀਂ ਤਾਂ ਉਲਟਾ ਹੀ ਮੇਰੇ ਗਲ ਪਈ ਜਾਣ ਡੇ ਜੇ।
ਨਹੀਂ, ਮੈਂ ਉਹਨੂੰ ਕੀ ਸਮਝਾਉਣਾ, ਉਹ ਬਿਲਕੁਲ ਕਾਕੀ ਤਾਂ ਹੈ ਹੀ ਨਹੀਂ ਜਿਹੜੀ ਤੁਹਾਨੂੰ ਗੱਲਾਂ ਕਰਦੀ ਹੋਊ। ਕੋਈ ਤੁਹਾਡੇ ਵਿੱਚ ਵੀ ਤੇ ਗਲਤੀ ਹੋਈ ਹੋਊਗੀ ਜੇ ਕੋਈ ਉਹਨੇ ਗੱਲ ਕੀਤੀ ਹੈ ਤੇ। ਆਪਣੀ ਗਲਤੀ ਨਹੀਂ ਕੋਈ ਵੀ ਦੱਸਦਾ ਹੈਗਾ।
ਪਹਿਲਾਂ ਮੇਰੀ ਧਿਆਨ ਨਾਲ ਗੱਲ ਸੁਣੋ, ਪਹਿਲਾਂ ਤੁਹਾਡਾ ਫਰਜ਼ ਬਣਦਾ ਮੇਰੀ ਸਾਰੀ ਗੱਲ ਸੁਣਨ ਦਾ ਤੇ ਫੇਰ
ਮੈਂ ਬਥੇਰੀਆਂ ਸੁਣ ਲਈਆਂ ਫੋਨਾਂ ਤੇ, ਜਿੰਨੀਆਂ ਤੁਸੀਂ ਫੋਨ ਤੇ ਕੀਤੀਆਂ ਸੀ ਨਾ, ਮੈਨੂੰ ਪਤਾ ਮੈਂ ਇੱਥੇ ਕਿੱਦਾਂ ਆਈ ਆ। ਮੇਰਾ ਤੇ ਜੀ ਨਹੀਂ ਕਰਦਾ ਇੱਥੇ ਪੈਰ ਪਾਉਣ ਨੂੰ।
ਭਾਜੀ, ਤੁਸੀਂ ਸਮਝਾਓ ਕੋ ਭੈਣ ਜੀ ਨੂੰ, ਇਹ ਬੋਲਣ ਕਿੱਦਾਂ ਡਏ ਆ?
ਚਲੋ ਭੈਣ ਜੀ, ਕੋਈ ਗੱਲ ਨਹੀਂ, ਭਾਜੀ ਹੋਣੀ ਆਉਂਦੇ ਆ ਤੇ ਕੋਈ ਨਹੀਂ, ਆਪਾਂ ਕਰ ਲੈਂਦੇ ਆ ਗੱਲ। ਤੇ ਤੂੰ ਹੀ ਥੋੜੀ ਠੰਡੀ ਰਹਿ, ਉਹ ਕਿਹੜੇ ਬਗਾਨੇ ਆ?
ਅੱਛਾ, ਬਗਾਨੇ ਤਾਂ ਹੀ ਫਿਰ ਉਹਨਾਂ ਨੂੰ ਫੋਨ ਕੀਤਾ। ਜੇ ਆਪਣੇ ਸਮਝਦੇ ਤਾਂ ਫੋਨ ਨਾ ਲਾਉਂਦੇ ਫਿਰ, ਇੱਥੇ ਦੀਆਂ ਇੱਥੇ ਨਜਿੱਠ ਲੈਂਦੇ।
ਉਹ ਸਾਡੀਆਂ ਦੋਵੇਂ ਕੁੜੀਆਂ ਇੱਕ ਘਰ ਵਾ, ਕਿਉਂ ਲੱਗੀਆਂ ਜੜ ਪੁੱਟਣ?
ਲੱਗੀ ਆ ਮੈਂ ਜੜ ਪੁੱਟਣ।
ਦੇਖੋ ਭਾਜੀ, ਜੱਸ ਵੀ ਤੇ ਤੁਹਾਡੀ ਧੀ ਆ ਨਾ?
ਹਾਂਜੀ।
ਜਦੋਂ ਦੀ ਇਹ ਘਰ ਵਿੱਚ ਆਈ ਆ ਨਾ, ਕਿਤੇ ਇੰਨੇ ਖੁਸ਼ ਵਾ ਸਾਰੇ ਜਾਣੇ, ਆਂਢ ਗੁਆਂਢ ਸਾਰੇ ਸਿਫਤਾਂ ਕਰਦੇ ਨਹੀਂ ਥੱਕਦੇ ਕੁੜੀ ਦੀਆਂ।
ਉਹਦੇ ਤੇ ਸਾਰੇ ਸਿਆਪੇ ਨੇ, ਉਹਨੇ ਤੇ ਇੱਥੋਂ ਤੱਕ ਗੱਲ ਲਿਆਂਦੀ ਆ। ਜੇ ਮੈਂ
ਕਾਹਦਾ ਉਹਦਾ ਸਿਆਪਾ ਯਾਰ, ਐਵੇਂ ਗੱਲਾਂ ਵੱਧ ਘੱਟ ਕਰੀ ਜਾਂਦੇ।
ਤੁਸੀਂ ਮੈਨੂੰ ਕੂਣ ਹੀ
ਭੈਣ ਜੀ ਹੁਣਾਂ ਦੀ ਸੁਣ ਤਾਂ ਲੈ ਗੱਲ ਪਹਿਲਾਂ।
ਫਿਰ ਮੈਨੂੰ ਲੈ ਕੇ ਨਹੀਂ ਨਾਲ ਆਉਣਾ, ਮੈਨੂੰ ਪਤਾ ਹੈ ਕਿ ਤੁਸੀਂ ਚੱਜ ਨਾਲ ਗੱਲ ਨਹੀਂ ਕਰਨੀ ਉੱਥੇ।
ਚੱਲ ਕਰ ਲਾ ਫਿਰ।
ਭੈਣ ਜੀ, ਜੱਸ ਵੀ ਤੇ ਤੁਹਾਡੀ ਧੀ ਆ, ਜੇ ਉਹਦੀ ਸਿਫਤ ਹੁੰਦੀ ਆ ਕੋਈ, ਫਿਰ ਤੁਹਾਨੂੰ ਦੁੱਖ ਕਿਉਂ ਲੱਗਦਾ ਵਾ?
ਮੈਂ ਤਾਂ ਕੋਈ ਮਾੜੀ ਚੰਗੀ ਉਹਦੇ ਵਾਸਤੇ ਕਰਦੀ ਨਹੀਂ। ਜਦੋਂ ਤੁਸੀਂ ਮੇਰੀ ਧੀ ਨੂੰ ਤੰਗ ਕੀਤਾ, ਆਂਦੇ ਜੇ ਜੱਸ ਦਾ ਆ, ਜੱਸ ਦਾ ਇਹ ਸਿਫਤਾਂ ਹੁੰਦੀਆਂ, ਤੇ ਮੈਂ ਆਂਦੀ ਮੇਰੀ ਮਾੜੀ ਜਿਹਦੀਆਂ ਗੱਲਾਂ ਹੁੰਦੀਆਂ ਨੇ, ਇਹੋ ਚੰਗੀ ਰਹਿ ਗਈ।
ਇੱਕ ਗੱਲ ਸੱਚੀ ਦੱਸਾਂ ਤੁਹਾਨੂੰ, ਇਹ ਰਿਸ਼ਤਾ ਜਿਹੜਾ ਹੋਇਆ ਵਾ, ਜੱਸ ਕਰਕੇ ਹੋਇਆ ਵਾ। ਮੈਂ ਇਹ ਸੋਚਦੀ ਸੀਗੀ ਵੀ ਜੇ ਜੱਸ ਇੰਨੀ ਚੰਗੀ ਆ ਤਾਂ ਤੁਹਾਡੀ ਨਿੱਕੀ ਧੀ ਵੀ ਚੰਗੀ ਹੋਊਗੀ।
ਮੈਂ ਤੁਹਾਨੂੰ ਇੱਕ ਵਾਰੀ ਵੀ ਨਹੀਂ ਆਖਿਆ ਵੀ ਰਿਸ਼ਤਾ ਲਓ, ਤੁਸੀਂ ਆਪ ਮੰਗਿਆ ਤੇ ਆਪੇ ਤੁਹਾਨੂੰ ਅਸੀਂ ਹਾਂ ਕਰਤੀ। ਹੁਣ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ, ਪਰ ਮੇਰੀ ਕੁੜੀ ਵੱਲ ਨਹੀਂ ਕਿਸੇ ਨੇ ਮਾੜਾ ਚੰਗਾ ਵੇਖਣਾ।
ਇਹ ਤੇ ਗੱਲ ਨਹੀਂ ਨਾ ਬਣਦੀ ਭਾਜੀ। ਹੁਣ ਤੁਸੀਂ ਸਿਆਣੇ ਜੇ, ਤੁਸੀਂ ਫੈਸਲਾ ਕਰਕੇ ਜਾਓ ਵੀ ਕਿੱਦਾਂ ਇਹਦਾ ਐਂਡ ਹੋਣਾ ਚਾਹੀਦਾ ਹੁਣ।
ਕਰ ਹੁਣ ਗੱਲ, ਘਰ ਤਾਂ ਬਥੇਰੀਆਂ ਗੱਲਾਂ ਤੈਨੂੰ ਵੀ ਆਉਂਦੀਆਂ ਨੇ।
ਮੈਨੂੰ ਤੂੰ ਗੱਲਾਂ ਜੋਗਾ ਰਹਿਣ ਦਿੱਤਾ ਵਾ? ਮੇਰੇ ਤੇ ਤੂੰ ਕਰਦੀ ਐ ਬੋਲਤੀ ਬੰਦ, ਤੇਰੀ ਤੇ ਜ਼ਬਾਨ ਕਚਰ ਕਚਰ ਚੱਲਦੀ ਐ।
ਮੇਰੀ ਜ਼ਬਾਨ ਕਚਰ ਕਚਰ ਚੱਲਦੀ, ਮੇਰਾ ਮੂੰਹ ਸੀ ਛੱਡੋ ਕਿ ਗੂੰਗੀ ਹੋ ਕੇ ਬੈਠੀ ਰਵਾਂ?
ਉਹ ਚੁੱਪ ਵੀ ਕਰ, ਫੇਰ ਉਹੀ ਗੱਲ ਕਰੀ ਜਾਨੀ ਆ। ਭੈਣ ਜੀ, ਮੇਰੀ ਗੱਲ ਸੁਣੋ, ਦੱਸਾਂ ਗੱਲ ਕੀ ਆ? ਵੇਖੋ, ਸਾਡੀਆਂ ਦੋਵੇਂ ਧੀਆਂ ਤੁਹਾਡੇ ਘਰ ਵਾ, ਤੇ ਚਲੋ ਭਾਵੇਂ ਵੱਡੀ ਤੇ ਭਾਵੇਂ ਛੋਟੀ, ਜੇ ਕਿਸੇ ਕੋਲ ਗਲਤੀ ਹੋ ਜਾਂਦੀ, ਤੁਸੀਂ ਪਰਦਾ ਪਾ ਲਿਆ ਕਰੋ, ਆਪਣੇ ਘਰ 'ਚ ਨਜਿੱਠ ਲਿਆ ਕਰੋ ਜਿਹੜੀ ਹੈਗੀ ਆ, ਠੀਕ ਆ ਕਿ ਨਹੀਂ? ਹੁਣ ਜੇ ਤੁਸੀਂ ਫੋਨ ਕੀਤਾ ਤੇ ਸਾਡੇ ਵੀ ਘਰ ਦੇ ਵਿੱਚ ਮੁੜ ਕੇ ਪੰਗਾ ਪੈਂਦਾ, ਬੜੇ ਦੁਖੀ ਹੋਏ ਆ ਅਸੀਂ ਵੀ, ਵੀ ਨਹੀਂ ਹੋਣਾ ਚਾਹੀਦਾ ਇਦਾਂ, ਠੀਕ ਆ ਕਿ ਨਹੀਂ? ਤੇ ਜਿੱਦਾਂ ਵੀ ਹੈਗਾ, ਰਲ ਮਿਲ ਕੇ ਆਪਣੇ ਦਿਨ ਕੱਟੋ। ਬੜਾ ਵਧੀਆ ਤੁਹਾਨੂੰ ਮਹਾਰਾਜ ਨੇ ਹਰ ਇੱਕ ਚੀਜ਼ ਦਿੱਤੀ ਹੈ, ਤੁਹਾਡੇ ਘਰ 'ਚ ਕਿਹੜਾ ਘਾਟਾ ਕਿਸੇ ਗੱਲ ਦਾ?
ਭਾਜੀ, ਮੈਂ ਫੋਨ ਨਹੀਂ ਕਰਨਾ ਚਾਹੁੰਦੀ, ਮੈਂ ਮਜਬੂਰ ਹੋ ਕੇ ਫੋਨ ਕੀਤਾ ਵਾ। ਮੇਰਾ ਪੁੱਤ ਮੇਰੇ ਗਾੜੀ ਕਿਤੇ ਜ਼ੁਬਾਨ ਨਹੀਂ ਖੋਲੀ ਉਹਨੇ, ਤੇ ਅੱਜ ਮੇਰੇ ਗਾੜੀ ਉਹ ਵੀ ਬੋਲਿਆ ਵਾ, ਇੱਥੋਂ ਤੱਕ ਕਿ ਸਾਡੇ ਘਰ ਅੱਡ ਹੋਣ ਦੀ ਗੱਲ ਵੀ ਚੱਲ ਪਈ ਆ। ਹੁਣ ਤੁਸੀਂ ਦੱਸੋ ਵੀ ਮੈਂ ਹੁਣ ਫੋਨ ਕਰਦੀ ਕਿ ਨਾ ਕਰਦੀ?
ਭੈਣ ਜੀ, ਜੇ ਅੱਡ ਹੋਇਆਂ ਲੜਾਈ ਮੁੱਕਦੀ ਆ ਤੇ ਲੜਾਈ ਮੁਕਾ ਛੱਡੋ, ਉਹਨਾਂ ਨੂੰ ਅੱਡ ਕਰ ਛੱਡੋ, ਤਾਂ ਆਪੇ ਲੜਾਈ ਮੁੱਕ ਜਾਂਦੀ।
ਵਾਹ ਭੈਣ ਜੀ, ਤੁਸੀਂ ਤੇ ਬੜਾ ਸੌਖਾ ਕਹਿਤਾ ਵੀ ਅੱਡ ਕਰ ਦੋ। ਇੱਕ ਮਾਂ ਨੂੰ ਪੁੱਛ ਕੇ ਵੇਖੋ, ਮੇਰਾ ਤੇ ਕਲੇਜਾ ਪਾਟ ਗਿਆ ਆਹ ਗੱਲ ਦੇ ਨਾਲ।
ਨਹੀਂ, ਸਾਰੀ ਦੁਨੀਆ ਅੱਡ ਹੁੰਦੀ ਆਈ, ਧੱਕੇ ਨਾਲ ਨਹੀਂ ਇਕੱਠੇ ਰੱਖਿਆ ਜਾਂਦਾ। ਜੇ ਇੱਕ ਨਿਆਣਾ ਚਾਹਵੇ ਨਾ, ਉਹਨੂੰ ਕਰ ਦੇਣਾ ਚਾਹੀਦਾ।
ਮੈਂ ਆਪਣੇ ਜੀਂਦੇ ਜੀ ਅੱਡ ਨਹੀਂ ਕਰਨੇ ਆਪਣੇ ਧੀਆਂ ਪੁੱਤ, ਠੀਕ ਵਾ ਨਾ?
ਬਸ ਠੀਕ ਆ, ਮਰਵਾ ਭਾਈ ਕਿਸੇ ਨੂੰ ਦਿਓ ਤੇ ਅੱਡ ਨਾ ਕਰਿਓ।
ਬਸ ਤੁਹਾਡਾ ਹੀ ਹੱਥ ਵਾ ਨਵ ਨੂੰ ਵਿਗਾੜਨ ਵਿੱਚ, ਲੱਗ ਗਿਆ ਮੈਨੂੰ ਪਤਾ।
ਅੱਛਾ, ਤੁਹਾਡੇ ਕੰਨ ਜੱਸ ਨੇ ਭਰੇ ਹੋਣੇ ਆ।
ਜੱਸ ਨੇ ਮੈਨੂੰ ਕੁਛ ਨਹੀਂ ਕਿਹਾ, ਜੱਸ ਤੁਹਾਡੀ ਧੀ ਆ।
ਆਹੋ, ਮੇਰੀ ਧੀ ਆ ਨਾ, ਤੇ ਮੈਨੂੰ ਸਾਰਾ ਪਤਾ ਉਹਦਾ, ਮੈਨੂੰ ਕੋਈ ਭੁੱਲ ਨਹੀਂ ਗੀ। ਮੈਨੂੰ ਤਾਂ ਤੁਸੀਂ ਘਰ ਆਂਦੇ ਸੀ ਕੋਈ ਗੱਲ ਨਾ ਕਰੀਂ, ਅਗਲਿਆਂ ਘਰ ਆਇਆਂ ਦਾ ਲਿਹਾਜ਼ ਕੀਤਾ ਸਾਡਾ? ਅਗਲੇ ਇੱਕ ਇੱਕ ਗੱਲ ਡਏ ਹਨ।
ਓਏ ਆ ਵੇ, ਮੈਂ ਤੇਰੇ ਅੱਗੇ ਹੱਥ ਜੋੜਨਾ, ਆਪਣੀ ਲੁਤਰੀ ਬੰਦ ਕਰ ਲਾ।
ਕੋਈ ਨਹੀਂ, ਬੈਠੋ ਭਾਜੀ ਤੁਸੀਂ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਕੁੜਮਾਂ ਦੇ ਪਿੰਡ ਆਈ ਆ, ਥੋੜਾ ਬਹੁਤਾ ਲਿਹਾਜ਼ ਕਰੀਦਾ ਹੋਈਦਾ। ਪਹਿਲਾਂ ਅਗਲੇ ਦੀ ਸਾਰੀ ਗੱਲ ਸੁਣੀ ਦੀ ਵੀ ਹੋਇਆ ਕੀ ਆ, ਹੈਂ?
ਅੱਛਾ।
ਚੱਲ ਸਾਡਾ ਫਰਜ਼ ਬਣਦਾ ਫਿਰ ਵੀ ਆਪਣੀਆਂ ਕੁੜੀਆਂ ਨੂੰ ਸਮਝਾਈਏ ਜੇ ਕੋਈ ਗੱਲਬਾਤ ਆ।
ਨਹੀਂ, ਮੈਂ ਭੁੰਜੇ ਬਹਿ ਜਾਂਦੀ ਆ ਉਹਦੇ ਲਾਗੇ, ਉਹ ਜੋ ਮਰਜ਼ੀ ਮੈਨੂੰ ਕਹੀ ਜਾਏ।
ਤੈਨੂੰ ਕਹਿਣ ਦਾ ਨਾ 1 ਰੁਪਈਏ ਦਾ ਫਾਇਦਾ ਨਹੀਂਗਾ।
ਬਸ ਕਿ ਮੈਨੂੰ ਕੀ ਲੋੜ ਆ? ਜੇ ਤੇ ਮੈਂ ਬਸ ਬੈਠੀ ਰਹਿੰਦੀ ਆ, ਉਹ ਮੇਰੇ ਸਿਰ 'ਚ ਜੁੱਤੀਆਂ ਵੀ ਮਾਰ ਦੇਣਗੀਆਂ ਤੇ ਮੈਂ ਸੁਣ ਲਾਂਗੀ ਉਹਨਾਂ ਦੀਆਂ।
ਕਿੱਡੀ ਅੜਬ ਵਾ, ਆਪਣੇ ਸੁਭਾਅ ਨੂੰ ਥੋੜਾ ਜਿਹਾ ਬਦਲ। ਹੁਣ ਤੇਰੀਆਂ ਕੁੜੀਆਂ ਵਿਆਹੀਆਂ ਗਈਆਂ ਤੇ ਪਹਿਲਾਂ ਵਾਲੀ ਨਹੀਂ ਗੀ।
ਜੇ ਮੈਂ ਕੋਈ ਜਵਾਬ ਦੇਣ ਵਾਲੀ ਨਾ ਨਾ ਹੁੰਦੀ, ਇਹਨੇ ਹੋਰ ਮੱਛਰਨਾ ਸੀ।
ਮੈਂ ਤਾਂ ਸਾਰੀ ਉਮਰ ਕੱਢ ਛੱਡੀ ਤੇਰੇ ਨਾਲ ਤੇ ਲੋਕਾਂ ਨੇ ਨਹੀਂ ਉਹ ਕੱਢਣੀ।
ਬਹੁਤ ਤੁਸੀਂ ਉਮਰ ਕੱਢੀ ਹੈ, ਭੁੱਲ ਨਹੀਂ ਗਈ ਮੈਨੂੰ ਤੁਹਾਡੀ। ਇੰਨਾ ਕੁ ਮੈਂ ਦਾਬਾ ਰੱਖਾਂਗੀ ਤੇ ਕੁੜੀਆਂ ਨਾਲ ਸੈੱਟ ਰਹੇਗੀ।
ਬੱਲੇ ਉਹ ਤੇਰੇ।
ਆਹੋ।
ਦਾਬਾ ਰੱਖ ਕੇ ਕੁੜੀਆਂ ਵਸਾਉਣ ਡਈ ਆ।
ਕੋਈ ਗੱਲ ਨਹੀਂ, ਦਾਬੇ ਨਾਲ ਵਸਦੀਆਂ ਨੇ, ਉਦਾਂ ਨਹੀਂ ਵਸਦੀਆਂ ਹੁੰਦੀਆਂ।
ਬੱਲੇ ਬੱਲੇ, ਤੌਬਾ ਤੌਬਾ, ਕਿਤੇ ਏਦਾਂ ਦੀ ਜਨਾਨੀ। ਹਾਏ ਰੱਬਾ, ਮੈਨੂੰ ਸਮਝ ਨਹੀਂ ਆਉਂਦੀ ਵੀ ਜੱਸ ਵਿਚਾਰੀ ਨੇ ਇੰਨਾ ਟਾਈਮ ਉੱਥੇ ਕਿੱਦਾਂ ਕੱਢ ਲਿਆ। ਇੱਥੇ 10 ਮਿੰਟ ਨਹੀਂ ਹੋਏ ਆਏ ਨੂੰ ਤੇ ਕਿੱਦਾਂ ਜ਼ਬਾਨ ਚਲਾਉਣ ਡਈ ਆ, ਹੈਂ? ਲਾਗੋਂ ਭਾਜੀ ਦੀ ਮਾਸਾ ਸ਼ਰਮ ਨਹੀਂ ਕੀਤੀ ਮੈਂ ਕਿੱਦਾਂ ਬੋਲਣ ਡਈ ਆ। ਹਾਏ ਰੱਬਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਮੇਰੀ ਧੀ ਨੇ ਵਿਚਾਰੀ ਨੇ ਕਿੱਦਾਂ ਕੱਢ ਲਿਆ ਉੱਥੇ ਇੰਨਾ ਟਾਈਮ। ਚੱਲ ਮੈਂ ਵੇਖਾਂ ਭਲਾ। ਜੱਸ!